ਮੈਂ ਸੋਲਾਂ ਸਾਲ ਦਾ ਸੀਗਾ ਜਦੋਂ ਲੇਬਰ ਪਾਰਟੀ ਦਾ ਮੈਂਬਰ ਬਣਿਆ।
ਅ, ਜਿਹੜੀ ਕਿ ਅੱਜ ਤੁਸੀਂ ਕੰਪੇਨ ਕੀਤੀ ਹੈ, ਤੁਹਾਨੂੰ ਜਿਹੜੇ ਲੋਕਾਂ ਵੱਲੋਂ, ਆਮ ਜਿਹੜੇ ਨਿਵਾਸੀ ਲੋਕ ਸਨ, ਉਹਨਾਂ ਵੱਲੋਂ ਤੁਹਾਨੂੰ ਹੁੰਗਾਰਾ ਕਿਵੇਂ ਮਿਲਿਆ?
ਪਰ ਇਸ ਇਲੈਕਸ਼ਨ ਦੇ ਵਿੱਚ ਲੇਬਰ ਪਾਰਟੀ ਵੱਲੋਂ ਤਕਰੀਬਨ ਸੋਲਾਂ ਸਿੱਖ ਭਾਈਚਾਰੇ ਚੋਂ ਅ, ਜਿਹੜੇ ਸਿੱਖ ਕੈਂਡੀਡੇਟ ਹੈਗੇ ਆ ਨੈਸ਼ਨਲੀ, ਨੈਸ਼ਨਲ ਲੈਵਲ ਤੋਂ, ਤੇ ਉਹਨਾਂ ਸੋਲਾਂ ਦੇ ਵਿੱਚੋਂ ਸਾਨੂੰ ਪੂਰੀ ਉਮੀਦ ਆ ਵੀ ਗਿਆਰਾਂ ਬਾਰਾਂ ਐਟਲੀਸਟ ਐਤਕੀ ਜਿੱਤ ਪ੍ਰਾਪਤ ਕਰਨਗੇ।
ਜੀ। ਅ, ਜਦੋਂ ਤੁਸੀਂ ਐਮਪੀ ਬਣਦੇ ਹੋ ਜਾਂ ਜੋ ਵੀ ਕੋਈ ਐਮਪੀ ਬਣਦਾ ਹੈ, ਉਹਦੀ ਖਾਸ ਸੇਵਾਵਾਂ ਆਪਣੀ ਕੌਮ ਦੇ ਪ੍ਰਤੀ ਹੁੰਦੀਆਂ ਨੇ ਜਾਂ ਹਰ ਇੱਕ ਦੇ ਵਾਸਤੇ?
ਤੇ ਆਪਾਂ ਨੂੰ ਇਹ ਇੰਨੀ ਆਸ ਹੁੰਦੀ ਆ ਵੀ ਜਿਹੜੇ ਆਪਣੇ ਅ, ਸਿੱਖ ਭਾਈਚਾਰੇ ਚੋਂ ਐਮਪੀ ਬਣਦੇ ਆ, ਉਹਨਾਂ ਨੂੰ ਇੰਨਾ ਹੋਊਗਾ ਵੀ ਉਹਨਾਂ ਨੂੰ ਅ, ਸਿੱਖ ਕੌਮ ਦੇ ਜਿਹੜੇ ਜਿਹੜੇ ਮਸਲੇ ਉਹਨਾਂ ਦਾ ਦਰਦ ਹੋਊਗਾ ਜਾਂ ਉਹਨਾਂ ਨੂੰ ਨੌਲੇਜ ਹੋਊਗੀ ਐਕਸਟਰਾ ਸਿੱਖ ਕੌਮ ਵਾਸਤੇ, ਅ, ਅ, ਜਿਹੜੇ ਆਪਣੇ ਵੈਲਿਊਜ਼, ਸਿੱਖੀ ਵੈਲਿਊਜ਼, ਸਿੱਖੀ ਦਾ you know, ਅ, ਅ, ਪਿਛੋਕੜ ਸਾਰਾ ਉਹਨਾਂ ਨੂੰ ਨੌਲੇਜ ਹੁੰਦੀ ਹੈ ਨਾ।
ਹੂੰ ਜੀ।
ਸੋ ਉਹ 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 ਬਹੁਤ ਇੰਪੋਰਟੈਂਟ ਹੁੰਦਾ ਆ। ਦਾਸ ਨੂੰ ਪੂਰੀ ਉਮੀਦ ਆ ਵੀ ਉਹਨਾਂ ਨੇ ਜਿੱਤ ਜਾਣਾ, ਕਿਉਂਕਿ ਜਿਹੜਾ ਉਹਨਾਂ ਦਾ ਉੱਥੇ ਕੰਮ ਕੀਤਾ ਹੋਇਆ ਕੇਸ ਵਰਕ ਤੌਰ 'ਤੇ ਸਾਰੀਆਂ ਕਮਿਊਨਿਟੀਆਂ ਵਾਸਤੇ, ਤੇ ਜਿਹੜੀ ਆਵਾਜ਼ ਉਹਨਾਂ ਨੇ ਉਠਾਈ ਆ ਪਾਰਲੀਮੈਂਟ ਵਿੱਚ, ਹੋਰ ਵੀ ਆਸੇ-ਪਾਸੇ, ਸਿਰਫ ਉਹਨਾਂ ਨੇ ਸਿੱਖਾਂ ਸੰਬੰਧ ਨਹੀਂ, ਆਪਣੇ ਮਸਲਿਆਂ ਸੰਬੰਧ ਨਹੀਂ, ਉਹਨਾਂ ਨੇ ਖਾਸ ਕਰਕੇ ਜਿਹੜੇ ਮੁਸਲਮਾਨਾਂ ਦੇ ਜਿਹੜੇ ਇਸਲਾਮੋਫੋਬੀਆ ਜਿਹੜਾ ਉਹ- ਉਹ- ਉਹਨਾਂ ਨੂੰ ਰੇਸਿਜ਼ਮ ਮਿਲਦਾ, ਉਹਦੇ ਸੰਬੰਧ ਵੀ ਉਹਨਾਂ ਨੇ ਬਹੁਤ ਠੋਕ ਕੇ ਆਵਾਜ਼ ਉਠਾਈ ਹੈ।
ਜੀ। ਜੀ। ਇੱਥੇ ਇੱਕ ਸਵਾਲ ਆਮ ਜਨਤਾ ਵੱਲੋਂ ਆਇਆ ਜਾ ਰਿਹਾ ਕਿ ਜਿਹੜੀ ਹੁਣ ਪਹਿਲੀ ਜਿਹੜੀ ਅ, ਸਾਡੇ ਅ, ਮੰ- ਮੰਤਰੀ ਵੀ ਬੈਠੇ ਨੇ ਰਿਸ਼ੀ ਸੁਨਕ ਵੱਲੋਂ, ਇੱਕ ਉਹਨਾਂ ਨੇ ਸਕੀਮ ਚਲਾਈ ਸੀ ਕਿ ਰਵਾਂਡਾ ਸਕੀਮ, ਕਿ ਉਹ ਫਿਰ ਕੈਂਸਲ ਹੋ ਜਾਏਗੀ ਜਿਹੜੀ ਰਵਾਂਡਾ ਦੀ, ਕਿਉਂਕਿ ਲੋਕਾਂ ਵਿੱਚ ਬਹੁਤ ਡਰ, ਸਕੈਰਡ ਨੇ ਲੋਕੀ, ਡਰ ਨੇ ਕਿ ਜੀ ਅਸੀਂ ਆਪਣਾ ਵਤਨ ਛੱਡਿਆ ਕਿਸੇ ਵੀ ਕਾਰਨਾਂ ਕਰਕੇ ਤੇ ਇੱਥੋਂ ਸਾਨੂੰ ਫਿਰ ਰਵਾਂਡਾ ਸ਼ਿਫਟ ਹੋਣਾ ਪਏਗਾ, ਕਿ ਉਹ ਸਕੀਮ ਫੇਲ ਹੋ ਜਾਏਗੀ, ਉਹਦੇ ਉੱਪਰ ਕੁਝ ਕੀਤਾ ਜਾਏਗਾ?
ਹੂੰ ਯਾ ਯਾ ਉਹ ਹਾਂ, ਜੇ- ਜਿਹੜਾ ਆਹ ਜਿਹੜੀ ਪਾਲਿਸੀ ਕੰਜ਼ਰਵੇਟਿਵ ਗਵਰਨਮੈਂਟ ਚਲਾਈ ਹੈ ਰਵਾਂਡਾ ਵਾਲੀ, ਇਹ 'ਤੇ ਤਕਰੀਬਨ ਇੱਕ ਸੌ ਪੰਜਾਹ ਮਿਲੀਅਨ ਪਾਉਂਡ ਆਲਰੇਡੀ ਖਰਚ ਚੁੱਕੇ ਆ, ਤਾਂ ਹਾਲੇ ਇੱਕ ਜਣਾ ਨਹੀਂ ਉੱਥੇ ਰਵਾਂਡਾ ਭੇਜਿਆ ਤੇ ਨਾ ਹੀ ਕੋਈ ਆਸ ਹੈਗੀ ਹੈ ਵੀ ਕੋਈ ਛੇਤੀ ਇੱਥੇ ਭੇਜਣਗੇ।
ਜੀ। ਆਲਰੇਡੀ ਖਰਚ ਕਰ ਹੂੰ ਹੂੰ
ਸੋ ਇਹ ਇਸ ਇਹ ਇਹ ਪੈਸੇ ਖਰਾਬ ਕਰਨ ਵਾਲੀ ਗੱਲ ਆ।
ਹੂੰ ਹੂੰ ਜੀ।
ਉਹਦੇ ਨਾਲੋਂ ਜਿਹੜੇ ਇੱਥੇ ਬੰਦੇ ਹੈਗੇ ਆ, ਜਿਹੜੇ ਜਿਨ੍ਹਾਂ ਦੇ ਕੇਸ ਇੱਥੇ ਲੱਗੇ ਹੋਏ ਆ, ਸਾਨੂੰ ਇਹ ਆ ਵੀ ਉਹਨਾਂ ਦੇ ਕੇਸ ਡੀਲ ਕਰਨ, ਉਹਨਾਂ ਦੇ ਜਿਨ੍ਹਾਂ ਦੇ ਇੱਥੇ ਅਸਾਈਲਮ ਕੇਸ ਹੈ ਜਾਂ ਹੋਰ ਕਿਸੇ ਤਰ੍ਹਾਂ ਦਾ ਕੇਸ ਹੈਗਾ ਆ, ਵੀ ਉਹ ਉੱਥੇ ਫਸੇ ਹੋਏ ਆ ਇੱਕ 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 ਕਿਸਮ ਦਾ, ਵੀ ਨਾ ਇੱਧਰ ਜੋਗੇ ਨਾ ਉੱਧਰ ਜੋਗੇ।
ਜੀ। ਜੀ। ਹੂੰ ਨਾ ਉਧਰ ਜੋਗੇ।
ਉਹਨਾਂ ਦੇ ਕੇਸ ਇੱਕ ਪਾਸੇ ਇਹ ਡੀਲ ਕਰਨ ਇੱਕ ਇੱਕ ਤਾਂ ਨਾ, ਉਹ ਜਿਹੜਾ ਪੈਸਾ ਉੱਧਰ ਵੇਸਟ ਕਰ ਹੋ ਰਿਹਾ, ਇੱਧਰ ਲੱਗ ਕੇ ਉਹ ਜਿਹੜੇ ਜੇ ਉਹਨਾਂ ਦੇ ਕੇਸ ਡੀਲ ਕੀਤੇ ਜਾਣ, ਜਿਨ੍ਹਾਂ ਨੂੰ ਇੱਥੇ ਰਾਈਟ ਮਿਲਦੀ ਆ, ਉਹ ਕਿ ਹਾਂ ਵੀ ਆਪਦੀ ਇੱਥੇ ਗਾਂਹ ਜੀਵਨੀ ਲਾਈਫ ਇੱਥੇ ਇੱਥੇ ਵਧੀਆ ਤਰੀਕੇ ਨਾਲ ਸੈੱਟ ਕਰ ਸਕਦੇ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Punjabi Virasat U S A channel, ਮੈਂ ਹਾਂ ਚਰਨਜੀਤ ਕੌਰ ਯੂਕੇ ਤੋਂ। ਅੱਜ ਅਸੀਂ ਇੱਥੇ ਤੁਹਾਨੂੰ ਆਏ ਇੱਕ ਖਾਸ ਸ਼ਖਸੀਅਤ ਦੇ ਨਾਲ ਮਿਲਾਉਣ ਵਾਸਤੇ, ਜਿਹੜੇ ਕਿ ਯੂਕੇ ਦੇ ਵਿੱਚ ਕਾਫੀ ਸਮੇਂ ਤੋਂ ਰਹਿ ਰਹੇ ਨੇ ਤੇ ਸਿੱਖ ਆਪਣੀ ਕੌਮ ਦੀ, ਸਿੱਖਾਂ ਦੀ ਕਮਿਊਨਿਟੀ ਦੀ ਸੇਵਾ ਕਰ ਰਹੇ ਨੇ। ਮੇਰਾ ਮੇਰੀ ਮੁਰਾਦ ਹੈਗੀ ਹੈ ਸਰਦਾਰ ਗੁਰਿੰਦਰ ਸਿੰਘ ਜੋਸ਼ਨ ਜੀ ਦੇ ਨਾਲ, ਜੋ ਕਿ ਇਸ ਸਮੇਂ ਜਿਹੜੀ ਕਿ ਜਨਰਲ ਇਲੈਕਸ਼ਨ ਹੋ ਰਹੇ ਨੇ ਉਹਦੇ ਵਿੱਚ ਖੜੇ ਹੋ ਰਹੇ ਨੇ, ਉਮੀਦਵਾਰ ਨੇ, ਤੇ ਆਸ ਆਪਾਂ ਕਰਦੇ ਹਾਂ ਕਿ ਇਹਨਾਂ ਦੀ ਜਿੱਤ ਵੀ ਹੋਏ। ਆਓ ਮਿਲਦੇ ਹਾਂ ਗੁਰਿੰਦਰ ਸਿੰਘ ਜੋਸ਼ਨ ਜੀ ਦੇ ਨਾਲ ਤੇ ਆਪਾਂ ਅਗਲੀ ਬਾਤ ਗੱਲਬਾਤ ਇਹਨਾਂ ਦੇ ਨਾਲ ਹੀ ਕਰਾਂਗੇ। ਗੁਰਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਵਾਗਤ ਕਰਦੀ ਹਾਂ ਪੰਜਾਬੀ ਵਿਰਾਸਤ ਚੈਨਲ ਤੇ, ਤੇ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ, ਅੱਜ ਦਾ ਦਿਨ ਤੁਹਾਡਾ ਬਹੁਤ ਜ਼ਿਆਦਾ ਬਿਜ਼ੀ ਰਿਹਾ ਸ਼ੈਡਿਊਲ ਤੁਹਾਡਾ, ਪਰ ਫਿਰ ਵੀ ਮੈਂ ਤੁਹਾਡਾ thank you ਧੰਨਵਾਦ ਕਰਦੀ ਹਾਂ ਕਿ ਤੁਸੀਂ ਉਹਦੇ ਚੋਂ ਕੁਝ ਕੁ ਮਿੰਟ, ਦੇਰ ਤਾਂ ਕਾਫੀ ਹੋ ਗਈ ਹੈ, ਪਰ ਤੁਸੀਂ ਟਾਈਮ ਕੱਢਿਆ, thank you.
Thank you, thank you, thank you. ਹਾਂਜੀ, Thank you ਤੁਹਾਡਾ ਬਹੁਤ ਬਹੁਤ, ਜਿਹੜੀ ਜਿਹੜੀ ਸੇਵਾ ਤੁਸੀਂ ਕਰ ਰਹੇ ਹੋ ਵੀ ਜਿਹੜੀ ਨਿਊਜ਼ ਹੋ ਰਹੀ ਆ ਉਹ ਤੁਸੀਂ ਸਾਰੀਆਂ ਸੰਗਤਾਂ ਦੇ ਕੋਲ ਲੈ ਕੇ ਜਾ ਰਹੇ ਹੋ, ਉਹ ਵੀ ਬਹੁਤ ਵੱਡੀ ਸੇਵਾ ਆ ਤੇ ਇਹ ਵੀ ਕਾਫੀ ਇੰਪੋਰਟੈਂਟ ਹੈ ਆਪਣੀ ਕਮਿਊਨਿਟੀ ਵਾਸਤੇ।
ਧੰਨ ਬਿਲਕੁਲ ਜੀ, ਇੰਪੋਰਟੈਂਟ ਹੈਗੀ ਹੈ, ਕਿਉਂਕਿ ਇਸ ਸਮੇਂ ਜਿਸ ਸਮੇਂ ਤੁਸੀਂ ਇੱਥੇ ਕੰਪੇਨ ਕਰ ਰਹੇ ਹੋ, ਮੈਂ ਸਭ ਤੋਂ ਪਹਿਲਾਂ ਤੁਹਾਡੇ ਬਾਰੇ ਤੁਹਾ ਜਾਣਨਾ ਚਾਹਾਂਗੀ ਕਿ ਤੁਸੀਂ ਪਾਰਲੀਮੈਂਟ ਵਿੱਚ ਲੇਬਰ ਪਾਰਟੀ ਦੇ ਐਜ਼ ਅ ਮੈਂਬਰ ਕਦੋਂ ਤੋਂ ਬਣੇ ਤੇ ਤੁਸੀਂ ਕਦੋਂ ਤੋਂ ਇੱਥੇ ਸੇਵਾਵਾਂ 'ਚ ਹਾਜ਼ਰ ਹੋਏ ਹੋ?
ਯਾ ਹਾਂਜੀ। ਸੋ ਦਾਸ ਤਕਰੀਬਨ ਇੱਥੇ ਦਾ ਜੰਮਪਲ ਆ, ਇੱਥੇ ਸਮੈਵਿਕ ਇਲਾਕੇ ਦਾ।
ਜੀ।
ਇੱਥੇ ਮੈਂ ਸੋਲਾਂ ਸਾਲ ਦਾ ਸੀਗਾ ਜਦੋਂ ਲੇਬਰ ਪਾਰਟੀ ਦਾ ਮੈਂਬਰ ਬਣਿਆ। ਉਸ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਸਵਰਗਵਾਸੀ ਸਵਰ ਸਰਦਾਰ ਸਵਰਨ ਸਿੰਘ ਜੋਸਨ, ਉਹ ਪਹਿਲਾਂ ਮੈਂਬਰ ਕਾਫੀ ਦਿਨਾਂ ਚਿਰਾਂ ਤੋਂ ਸੀਗੇ, ਕਾਉਂਸਲਰ ਵੀ ਰਹੇ ਸੀਗੇ ਤੇ ਇੱਥੇ ਸੈਂਡਵੈਲ ਇਲਾਕੇ 'ਚ, ਤੇ ਤਕਰੀਬਨ ਸਾਡੀ ਸਾਰੀ ਫੈਮਿਲੀ ਲੇਬਰ ਪਾਰਟੀ ਨਾਲ ਇੱਥੇ ਜੁੜੀ ਹੋਈ ਹੈ।
ਹੂੰ ਹੂੰ ਜੀ।
ਤੇ ਉਸ ਤੋਂ ਬਾਅਦ ਓਵਰ ਦੀ ਈਅਰ ਦਾਸ ਦੀ ਕਾਫੀ ਲੇਬਰ ਪਾਰਟੀ ਨਾਲ ਸੰਬੰਧਿਤ ਰਹੀ ਤੇ ਕਾਉਂਸਲਰ ਦੀ ਵੀ ਸੇਵਾ ਇੱਥੇ ਸੈਂਡਵੈਲ 'ਚ ਕੀਤੀ ਆ।
ਹੂੰ ਹੂੰ ਜੀ।
ਤੇ ਹੁਣ ਲੇਟਲੀ ਦਾ ਨੈਸ਼ਨਲ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਸੀਗੇ ਦੋ ਹਜ਼ਾਰ ਚਾਰ ਦੋ ਹਜ਼ਾਰ ਚੌ ਵੀਹ ਦੋ ਹਜ਼ਾਰ ਵੀਹ ਤੋਂ ਲੈ ਕੇ, ਤੇ ਨੈਸ਼ਨਲ ਐਗਜ਼ੈਕਟਿਵ ਜੋ ਲੇਬਰ ਪਾਰਟੀ ਸਭ ਤੋਂ ਉੱਚੀ ਕਮੇਟੀ ਆ, ਤੇ ਉਸ ਦੇ ਵਿੱਚ ਸੇਵਾ ਹੁਣ ਦਾਸ ਕਰਦੇ ਰਹੇ।
ਹੂੰ ਹੂੰ
ਤੇ ਹੁਣ ਜਦੋਂ ਇਲੈਕਸ਼ਨ ਜਨਰਲ ਇਲੈਕਸ਼ਨ ਕਾਲ ਕੀਤੀ ਗਈ ਆ, ਇਸ ਇਲਾਕੇ ਦੇ ਜਿਹੜੇ ਐਮ ਪੀ ਸੀਗੇ ਜੌਨ ਸਪੈਲਰ ਐਮ ਪੀ, ਉਹ ਤਕਰੀਬਨ ਤੀਹ ਬੱਤੀ ਸਾਲ ਤੋਂ ਇੱਥੇ ਐਮ ਪੀ ਦੀ ਸੇਵਾ ਕਰਦੇ ਰਹੇ ਸੀਗੇ।
ਜੀ।
ਉਹਨਾਂ ਨੇ ਫਿਰ ਆਪਦੀ ਰਿਟਾਇਰਮੈਂਟ ਅਨਾਉਂਸ ਕਰ ਦਿੱਤੀ ਤਾਂ ਉਹਨਾਂ ਦੇ ਥਾਂ 'ਤੇ ਦਾਸ ਨੂੰ ਚੁਣਿਆ ਗਿਆ ਸੀਗਾ ਕੈਂਡੀਡੇਟ।
ਓਕੇ ਜੀ, ਜੋਨ ਸਪੈਲਰ ਜਿਹੜਾ ਇੱਥੋਂ ਦਾ ਸਾਡਾ ਐਮਪੀ ਰਿਹਾ, ਉਹਨਾਂ ਨੇ ਹੁਣ ਰਿਟਾਇਰਮੈਂਟ ਤੇ ਉਹਨਾਂ ਦੀ ਥਾਂ ਇਹਨਾਂ ਨੂੰ ਮਿਲ ਰਹੀ ਹੈ।
ਹੂੰ
ਸੋ ਮੈਂ ਇੱਥੇ ਤੁਹਾਨੂੰ ਇੱਕ ਗੱਲ ਹੋਰ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਖਿਤਾਬ ਵੀ ਮਿਲਿਆ ਸੀਗਾ ਸੀ ਬੀ ਈ ਦਾ, ਉਹਦੇ ਬਾਰੇ ਵੀ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਸੀ ਬੀ ਈ ਕੀ ਹੈਗੀ ਹੈ ਤੇ ਉਹਦੇ ਬਾਬਤ ਤੁਸੀਂ ਕਿਹੜੀਆਂ ਕਿਹੜੀਆਂ ਸੇਵਾਵਾਂ ਇੱਥੇ ਨਿਭਾਈਆਂ ਸਨ।
ਹੂੰ ਹਾਂਜੀ, ਹਾਂ। ਸੋ ਉਹ ਸੀਗਾ, ਉਹ ਹੈਗਾ ਆ ਜਿਹੜੀ ਇੱਥੇ ਸਰਕਾਰ ਵੱਲੋਂ ਇੱਥੇ ਉਸ ਵੇਲੇ ਰਾਣੀ ਹੁਣ ਰਾਜੇ ਵੱਲੋਂ ਜਿਹੜਾ ਇੱਥੇ ਆਨਰਸ ਮਿਲਦੇ ਆ, ਇੰਡੀਆ ਦੇ ਹਿਸਾਬ ਨਾਲ ਜਿਹੜੇ ਪਦਮ ਪਦਮ ਸ੍ਰੀ, ਪਦਮ ਜਿਹੜੇ ਆਨਰਸ ਮਿਲਦੇ ਆ, ਤੇ ਜਿਹੜੀ ਸੀ ਬੀ ਈ ਆ ਉਹ ਕਮਾਂਡਰ ਆਫ the British Empire ਉਹ ਹੈਗਾ ਆ, ਉਹ ਡਿਫਰੈਂਟ ਲੈਵਲ ਹੁੰਦੇ ਆ ਤੇ ਇਹ ਦੂਜੇ ਲੈਵਲ ਤੇ ਵੱਡਾ ਹੈਗਾ ਆ।
ਜੀ। ਜੀ। ਹੂੰ ਹੂੰ ਜੀ।
ਤੇ ਦਾਸ ਨੂੰ ਮਿਲਿਆ ਸੀਗਾ ਪੋਲੀਟੀਕਲ ਸਰਵਿਸ ਵਾਸਤੇ। ਸੋ ਜਿਹੜੀ ਪੋਲੀਟੀਕਲ ਅਰੀਨਾ ਦੇ ਵਿੱਚ ਆਪਣੀ ਜਿਹੜੀ ਸੇਵਾ ਸੀਗੀ, ਉਹਦੇ ਵਾਸਤੇ ਆਪਾਂ ਨੂੰ ਮਿਲਿਆ ਸੀਗਾ।
ਹੂੰ ਹੂੰ
ਇਹ ਤਕਰੀਬਨ ਪੰਜ ਛੇ ਸਾਲ ਪਹਿਲਾਂ ਦੀ ਗੱਲ ਹੈ।
ਹਾਂਜੀ, ਅ, ਬਿਲਕੁਲ ਜੀ, ਕਾ- ਕਾਫੀ ਪੁਰਾਣੇ, ਪੰਜ ਛੇ ਸਾਲ ਪਹਿਲਾਂ ਦੀ ਹੈਗੀ ਹੈ।
ਯਾ
ਇਹਦੇ ਵਿੱਚ ਜੇ ਆਪਾਂ ਖਾਸ ਪੰਜਾਬੀ 'ਚ ਗੱਲ ਕਰੀਏ ਕਿ ਜਿਹੜੀਆਂ ਸਰਕਾਰ ਵੱਲੋਂ ਮੁੱਖ ਅ, ਖੁਰਾਕ ਦਿੱਤੀ ਜਾਂਦੀ ਹੈ, ਜਿਹਦੇ ਉੱਪਰ ਕਿ ਇਹਨਾਂ ਨੂੰ ਸੇਵਾਵਾਂ ਨਿਭਾਉਣੀਆਂ ਪੈਂਦੀਆਂ ਨੇ, ਮੁੱਖ ਪ੍ਰਬੰਧ ਸਰਕਾਰ ਵੱਲੋਂ ਸੰਭਾਲਿਆ ਜਾਂਦਾ ਹੈ, ਇਹਨਾਂ ਨੂੰ ਔਨਰ ਦਿੱਤਾ ਜਾਂਦਾ, ਮਾਣ ਦਿੱਤਾ ਜਾਂਦਾ, ਉਸ ਨੂੰ ਆਪਾਂ ਸੀ ਬੀ ਈ ਕਹਿ ਕੇ ਇਹ ਨਿਵਾਜਦੇ ਹਾਂ, ਜਿਹੜੀਆਂ ਅ, ਸੇਵਾਵਾਂ ਇਹਨਾਂ ਨੂੰ ਬਖਸ਼ਿਸ਼ ਹੋਈਆਂ ਸੀ। ਤੇ ਉਸ ਤੋਂ ਬਾਅਦ ਫਿਰ ਤੁਸੀਂ ਅਮ, ਮਤਲਬ ਕਿ ਐਮਪੀ, ਐਜ਼ ਏ ਐਮਪੀ ਤੁਸੀਂ ਆਪ ਆਪਣਾ ਨਾਂ ਅਨਾਉਂਸ ਕੀਤਾ ਜਾਂ ਆਪਣੇ ਜੌਨ ਸਪੈਲਰ ਵੱਲੋਂ ਅਨਾਉਂਸ ਕੀਤਾ ਗਿਆ ਕਿ ਤੁਸੀਂ ਅੱਗੇ ਆ ਕੇ ਆਣ ਕੇ?
ਸੋ ਉਸ ਵੇਲੇ ਜਦੋਂ ਵੇਕੈਂਸੀ ਹੋਈ, ਉਹਨਾਂ ਨੇ ਆਪਣਾ ਰਿਟਾਇਰਮੈਂਟ ਅਨਾਉਂਸ ਕੀਤਾ, ਫਿਰ ਲੇਬਰ ਪਾਰਟੀ ਵੱਲੋਂ ਫਿਰ ਪ੍ਰੋਸੈਸ ਸੀਗਾ, ਉਹਦੇ ਵਿੱਚ ਐਪਲੀਕੇਸ਼ਨ ਜਮ੍ਹਾਂ ਕਰਨੀ ਪੈਂਦੀ ਆ, ਫਿਰ ਇੰਟਰਵਿਊ ਸੀਗੀ ਤੇ ਨੈਸ਼ਨਲ ਐਗਜ਼ੈਕਟਿਵ ਕਮੇਟੀ ਦਾ ਪੈਨਲ ਉਹਨਾਂ ਨੇ ਫਿਰ ਚੁਣਿਆ ਕੈਂਡੀਡੇਟ।
ਜੀ। ਜੀ।
ਸੋ ਦਾਸ ਨੇ ਉਸ ਵੇਲੇ ਆਪਦਾ ਐਪਲੀਕੇਸ਼ਨ ਵੀ ਦਰਜ ਕੀਤਾ ਤਿਆਰ ਕਰਕੇ, ਫਿਰ ਇੰਟਰਵਿਊ ਵੀ ਦਿੱਤੀ ਤੇ ਦਾਸ ਨੂੰ ਫਿਰ ਚੁਣਿਆ ਗਿਆ ਐਨਈਸੀ ਪੈਨਲ ਵੱਲੋਂ, ਲੇਬਰ ਪਾਰਟੀ ਨੇ ਫਿਰ ਅਨਾਉਂਸ ਕੀਤਾ।
ਹੂੰ ਹੂੰ ਠੀਕ ਹੈ। ਤੇ ਅ, ਸਾਡੇ ਲੇਬਰ ਪਾਰਟੀ ਵਿੱਚ ਹੋਰ ਕਿਹੜੇ ਕਿਹੜੇ ਇਲਾਕਿਆਂ ਤੋਂ ਕਿਹੜੇ ਕਿਹੜੇ ਉਮੀਦਵਾਰ ਐਜ਼ ਏ ਐਮਪੀ ਵਾਸਤੇ ਅ, ਉਮੀਦਵਾਰ ਚੁਣੇ ਗਏ ਨੇ, ਜਿਹੜੇ ਇਸ ਸਮੇਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਬਾਰੇ ਕੁਝ ਜਾਣਕਾਰੀ ਆਪ ਜੀ ਦੇ ਸਕਦੇ ਹੋ?
ਹਾਂਜੀ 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 ਸੋ ਸੰਗਤਾਂ ਨੂੰ ਪਹਿਲਾਂ ਪਤਾ ਹੋਊਗਾ ਵੀ ਆਲਰੇਡੀ ਸਾਡੇ ਲੇਬਰ ਪਾਰਟੀ ਵੱਲੋਂ ਦੋ ਸਿੱਖ ਐਮਪੀ ਹੈਗੇ ਆ, ਪ੍ਰੀਤ ਕੌਰ ਗਿੱਲ ਜਿਹੜੇ ਬਰਮਿੰਘਮ ਐਜਬੈਸਟਨ ਚੋਂ ਤੇ ਤਨਮਨਜੀਤ ਸਿੰਘ ਢੇਸੀ ਜਿਹੜੇ ਸਲਾਉ ਚੋਂ ਐਮਪੀ ਆ।
ਜੀ। ਜੀ।
ਇਹ ਦੋਨੇ ਤੇ ਦੋ ਹਜ਼ਾਰ ਸਤਾਰਾਂ ਵਿੱਚ ਪਹਿਲਾਂ ਚੁਣੇ ਗਏ ਸੀਗੇ ਤੇ ਉਸ ਉਸ ਤੋਂ ਬਾਅਦ ਹੁਣ ਹੁਣ ਤੱਕ ਉਹ ਸੇਵਾ ਕਰ ਰਹੇ ਤੇ ਗਾਂਹ ਦੁਬਾਰਾ ਫਿਰ ਖੜ੍ਹੇ ਹੋ ਰਹੇ ਆ।
ਹੂੰ ਹੂੰ
ਪਰ ਇਸ ਇਲੈਕਸ਼ਨ ਦੇ ਵਿੱਚ ਲੇਬਰ ਪਾਰਟੀ ਵੱਲੋਂ ਤਕਰੀਬਨ ਸੋਲਾਂ ਸਿੱਖ ਭਾਈਚਾਰੇ ਚੋਂ ਜਿਹੜੇ ਸਿੱਖ ਕੈਂਡੀਡੇਟ ਹੈਗੇ ਆ ਨੈਸ਼ਨਲੀ, ਨੈਸ਼ਨਲ ਲੈਵਲ ਤੋਂ, ਤੇ ਉਹਨਾਂ ਸੋਲਾਂ ਦੇ ਵਿੱਚੋਂ ਸਾਨੂੰ ਪੂਰੀ ਉਮੀਦ ਆ ਵੀ ਗਿਆਰਾਂ ਬਾਰਾਂ ਐਟਲੀਸਟ ਐਤਕੀ ਜਿੱਤ ਪ੍ਰਾਪਤ ਕਰਨਗੇ।
ਜੀ। ਹੂੰ ਹੂੰ
ਸੋ ਆਪਣੇ ਜਿਹੜੇ ਸਿੱਖ ਐਮਪੀ ਹਾਊਸ ਆਫ ਕਾਮਨਸ ਦੇ ਵਿੱਚ ਦੋ ਤੋਂ ਜਾ ਕੇ ਤਕਰੀਬਨ ਗਿਆਰਾਂ ਬਾਰਾਂ ਤੱਕ ਚਲੇ ਜਾਣੇ ਇੱਕਦਮ, ਤੇ ਉਹਨਾਂ ਦੇ ਵਿੱਚ ਆਪਣੇ ਜੈਜ਼ ਅਟਵਾਲ ਆ ਜਿਹੜੇ ਰੈਡਬ੍ਰਿਜ ਲੀਡਰ ਆ, ਇਲਫਰਡ ਸਾਊਥ ਵਿੱਚ ਖੜ੍ਹੇ ਹੋ ਰਹੇ ਆ, ਸਤਵੀਰ ਕੌਰ ਸਾਊਥਹੈਂਪਟਨ ਟੈਸਟ ਵਿੱਚ ਖੜ੍ਹੇ ਹੋ ਰਹੇ ਆ, ਹਰਪ੍ਰੀਤ ਉੱਪਲ ਉੱਥੇ ਹਡਰਸਫੀਲਡ ਖੜ੍ਹੇ ਹੋ ਰਹੇ ਆ, ਕਿਰਿਫ ਐਂਟਵਿਸਲ ਉੱਥੇ ਬੋਲਟਨ ਨਾਰਥ ਈਸਟ ਖੜ੍ਹੇ ਹੋ ਰਹੇ ਆ, ਬੈਗੀ ਸ਼ੰਕਰ ਡਾਰਬੀ ਸਾਊਥ, ਵਰਿੰਦਰ ਸਿੰਘ ਜੱਸ ਇੱਥੇ ਵੁਲਵਰਹੈਂਪਟਨ ਵੈਸਟ ਵਿੱਚ, ਜੀਵ ਜੀਵਨ ਸੰਦਰ ਲਫਬਰਾ, ਹੋਰ ਜਿਹੜੇ ਨੀਨਾ ਗਿੱਲ ਆਪਣੀ ਬ੍ਰੋਮਸਗਰੋਵ ਵਿੱਚ ਖੜ੍ਹੀ ਹੋ ਰਹੀ ਆ, ਟੋਨੀ ਗਿੱਲ ਰਾਈਸਲਿਪ ਨੋਰਥਵੁੱਡ ਪਿਨਰ ਉੱਥੇ ਖੜ੍ਹੇ ਹੋ ਰਹੇ ਆ, ਸਨੀ ਬਰਾੜ ਹੈਗਾ ਆ ਆਪਣੇ।
ਜੀ। ਹੂੰ ਹੂੰ
ਹੋਰਨਚਰਚ ਇਨ ਅਪਮਿੰਸਟਰ ਲੰਡਨ ਵੱਲ, ਇੱਦਾਂ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ, ਤਕਰੀਬਨ ਸਾਰੇ ਮੁਲਕ ਵਿੱਚ ਅ, ਆਪਣੇ ਉਮੀਦਵਾਰ ਹੈਗੇ ਆ।
ਸੋ ਜਿਵੇਂ ਦੇਖਿਆ ਜਾਵੇ, ਜੇ ਆਪਾਂ ਕੰਪੇਅਰ ਕਰੀਏ ਬਾਕੀ ਦੇਸ਼ਾਂ ਨਾਲੋਂ, ਇੱਥੇ ਆਪਾਂ ਇੰਗਲੈਂਡ ਦੀ ਧਰਤੀ ਤੇ, ਗੋਰਿਆਂ ਦੀ ਧਰਤੀ ਤੇ ਰਹਿ ਰਹੇ ਹਾਂ ਤੇ ਸਾਨੂੰ ਇੱਥੇ ਇੰਨਾ ਵੱਡਾ ਮਾਣ ਪ੍ਰਾਪਤ ਹੋ ਰਿਹਾ, ਜਿੱਥੇ ਕਿ ਸਾਡੇ ਅ, ਜਿਵੇਂ ਗੁਰਿੰਦਰ ਸਿੰਘ ਜੀ ਨੇ ਦੱਸਿਆ ਕਿ ਸੋਲਾਂ ਜਾਂ ਸਤਾਰਾਂ ਉਮੀਦਵਾਰ ਇੱਥੇ ਇਲੈਕਸ਼ਨ ਲਈ, ਜਨਰਲ ਇਲੈਕਸ਼ਨ ਲਈ, ਨੈਸ਼ਨਲ ਇਲੈਕਸ਼ਨ ਦੇ ਲਈ ਖੜੇ ਹੋਏ ਨੇ ਤੇ ਗਿ- ਉਹਨਾਂ ਚੋਂ ਸਾਨੂੰ ਗਿਆਰਾਂ ਦੀ ਪੂਰੀ ਪੱਕੀ ਉਮੀਦ ਹੈ ਕਿ ਉਹਨਾਂ ਨੇ ਜਿੱਤ ਪ੍ਰਾਪਤ ਕਰਨੀ। ਸੋ ਇੱਥੇ ਡੈਮੋਕ੍ਰੇਸੀ ਕੰਟਰੀ ਹੈ ਤੇ ਇੱਥੇ ਸਾਰਿਆਂ ਨੂੰ ਹੱਕ ਹੈਗਾ ਅਸੀਂ ਖੜੇ ਹੋਣੇ, ਇਲੈਕਸ਼ਨ ਲੜਦੇ ਹਾਂ। ਤੇ ਇੱਥੇ ਉੱਪਰ ਤੁਸੀਂ ਦੱਸੋ ਕਿ ਅ, ਜਦੋਂ ਤੁਸੀਂ ਐਮਪੀ ਬਣਦੇ ਹੋ ਜਾਂ ਜੋ ਵੀ ਕੋਈ ਐਮਪੀ ਬਣਦਾ ਹੈ, ਉਹਦੀ ਖਾਸ ਸੇਵਾਵਾਂ ਆਪਣੀ ਕੌਮ ਦੇ ਪ੍ਰਤੀ ਹੁੰਦੀਆਂ ਨੇ ਜਾਂ ਹਰ ਇੱਕ ਦੇ ਵਾਸਤੇ ਉਹਦੀ ਅ, ਸੋਚ ਹੁੰਦੀ ਹੈ?
ਹਾਂਜੀ। ਉਹ ਤਾਂ ਹਰੇਕ ਵਾਸਤੇ ਹੁੰਦੀ ਹੈ, ਕਿਉਂਕਿ ਜਦੋਂ ਅ, ਹਰੇਕ ਇਲਾਕੇ ਦੇ ਵਿੱਚ ਤਕਰੀਬਨ ਅਰਾਊਂਡ ਅਬਾਊਟ ਸੱਤਰ ਸੱਤਰ ਕੁ ਹਜ਼ਾਰ ਵੋਟਰ ਹੁੰਦੇ ਆ।
ਜੀ।
ਸੋ ਜਿਨ੍ਹਾਂ ਨੇ ਵੋਟ ਪਾਉਣੀ ਹੁੰਦੀ ਆ।
ਹੂੰ ਹੂੰ
ਸੋ ਜਦੋਂ ਤੁਸੀਂ ਚੁਣੇ ਜਾਂਦੇ ਆ, ਉਹ ਸਾਰਿਆਂ ਦੇ ਬਿਹਾਫ ਤੇ ਆ। ਚਲੋ ਕਈਆਂ ਨੇ ਤੁਹਾਡੇ ਵਾਸਤੇ ਵੋਟ ਪਾਉਣੀ, ਕਈਆਂ ਨੇ ਨਹੀਂ ਪਾਉਣੀ, ਪਰ ਜੇ ਤੁਸੀਂ ਜਿੱਤੇ ਜਾਂਦੇ ਆ, ਫਿਰ ਤੁਸੀਂ ਸਾਰਿਆਂ ਨੂੰ ਰਿਪਰੈਜ਼ੈਂਟ ਕਰਦੇ ਆ।
ਹੂੰ ਜੀ।
ਸੋ ਉਸ ਵੇਲੇ ਜਿਹੜੀ ਤੁਹਾਡੀ ਅ, ਅ, ਸੇਵਾ ਹੈਗੀ ਆ, ਉਹ ਸਾਰਿਆਂ ਨੂੰ ਪ੍ਰਤੀ ਹੁੰਦੀ ਆ। ਤਾਂ ਉਹਦੇ ਵਿੱਚ ਚਲੋ ਜੇ ਆਪਾਂ ਸਿੱਖ ਭਾਈਚਾਰੇ 'ਚੋਂ, ਫਿਰ ਆਪਾਂ ਨੂੰ ਇਹ ਇੰਨੀ ਆਸ ਹੁੰਦੀ ਆ ਵੀ ਜਿਹੜੇ ਆਪਣੇ ਅ, ਸਿੱਖ ਭਾਈਚਾਰੇ 'ਚੋਂ ਐਮਪੀ ਬਣਦੇ ਆ, ਉਹਨਾਂ ਨੂੰ ਇੰਨਾ ਹੋਊਗਾ ਵੀ ਉਹਨਾਂ ਨੂੰ ਅ, ਸਿੱਖ ਕੌਮ ਦੇ ਜਿਹੜੇ ਜਿਹੜੇ ਮਸਲੇ ਉਹਨਾਂ ਦਾ ਦਰਦ ਹੋਊਗਾ ਜਾਂ ਉਹਨਾਂ ਨੂੰ ਨੌਲੇਜ ਹੋਊਗੀ ਐਕਸਟਰਾ ਸਿੱਖ ਕੌਮ ਵਾਸਤੇ, ਅ, ਅ, ਉਹ ਜਿਹੜੇ ਆਪਣੇ ਵੈਲਿਊਜ਼ ਆ, ਸਿੱਖੀ ਵੈਲਿਊਜ਼, ਸਿੱਖੀ ਦਾ you know ਪਿਛੋਕੜ ਸਾਰਾ ਉਹਨਾਂ ਨੂੰ ਨੌਲੇਜ ਹੁੰਦੀ ਹੈ, ਨਾ।
ਹੂੰ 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 ਜੀ।
ਸੋ ਉਹ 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 ਬਹੁਤ ਇੰਪੋਰਟੈਂਟ ਹੁੰਦਾ ਆ, ਪਰ ਉਹਦੇ ਵਿੱਚ ਸੇਵਾ
ਮਤਲਬ ਤੁਸ- ਤੁਹਾਡੇ ਕਹਿਣ ਦਾ ਭਾਵ ਕਿ ਸਿੱਖਾਂ ਦੀ ਆਵਾਜ਼ ਬਣ ਕੇ ਐਜ਼ ਅ ਪਾਰਲੀਮੈਂਟ ਵਿੱਚ ਉਤਰਨਾ।
ਆਵਾਜ਼ ਆਵਾਜ਼ ਵੀ ਉਹ ਬਣ ਸਕਦੇ ਆ ਸਿੱਖਾਂ ਦੀ ਵੀ, ਬਾਕੀ ਸਾਰਿਆਂ ਵਾਸਤੇ ਵੀ, ਪਰ ਜਿੱਥੇ ਬਾਕੀ ਸਾਰਿਆਂ ਦਾ ਹੁੰਦਾ ਆ, ਉਹ ਜਿਹੜੀ ਸਿੱਖੀ ਤੌਰ ਤੇ ਉਹ ਉਹ ਸਿੱਖਾਂ ਦੇ ਤੌਰ ਤੇ ਜਿਹੜੀ ਆਵਾਜ਼ ਹੈ, ਉਹਨਾਂ ਦੀ ਐਕਸਟਰਾ ਉਹਦਾ ਵੇਟ ਹੁੰਦਾ, ਕਿਉਂਕਿ ਉਨ- ਉਹਨਾਂ ਨੂੰ ਉਹ ਨੌਲੇਜ ਹੁੰਦੀ ਹੈ, ਉਹਨਾਂ ਦਾ ਆਪਦਾ ਅ, ਤਜਰਬਾ ਹੁੰਦਾ ਸਿੱਖ।
ਜੀ। ਬਾਕੀ ਸਾਰੀ ਸੰਸਥਾ। ਜੀ। ਮਤਲਬ ਦਰਦ ਹੁੰਦਾ, ਤਜਰਬਾ ਹੁੰਦਾ, ਉਹ ਗੱਲ ਉੱਥੇ ਚੰਗੀ ਤਰ੍ਹਾਂ ਪੇਸ਼ ਕਰ ਸਕਦੇ ਨੇ, ਰੱਖ ਸਕਦੇ ਨੇ।
ਹਾਂਜੀ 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 ਯਾ ਯਾ
ਸੋ ਅ, ਜਿਵੇਂ ਕਿ ਹੁਣ ਅ, ਸਾਡੇ ਇਲੈਕਸ਼ਨ ਨੂੰ ਸਿਰਫ ਦੋ ਕੁ ਦਿਨ, ਇੱਕ ਕੱਲ੍ਹ ਦਾ ਹੀ ਦਿਨ ਰਹਿ ਗਿਆ ਨਾ ਤੇ ਇੱਕ ਵੀਰਵਾਰ, ਇੱਕ ਇੱਕੋ ਹੀ ਦਿਨ ਰਹਿ ਗਿਆ ਸਾਡੇ ਕੋਲ।
ਹਾਂਜੀ ਹਾਂਜੀ ਯਾ ਹਾਂਜੀ that's right, that's right, yeah yeah ਹਾਂਜੀ
ਅੱਜ ਦਾ ਦਿਨ ਤੁਹਾਡਾ ਬਹੁਤ ਜ਼ਿਆਦਾ busy ਡੇ, ਬਿਜ਼ੀ schedule ਸੀਗਾ ਤੇ ਤੁਸੀਂ ਕਾਫੀ ਕੰਪੇਨ ਕਰਕੇ ਆਏ ਹੋ।
ਹਮ
ਠੀਕ ਹੈ, ਅ, ਜਿਹੜੀ ਕਿ ਅੱਜ ਤੁਸੀਂ ਕੰਪੇਨ ਕੀਤੀ ਹੈ, ਤੁਹਾਨੂੰ ਜਿਹੜੇ ਲੋਕਾਂ ਵੱਲੋਂ, ਆਮ ਜਿਹੜੇ ਨਿਵਾਸੀ ਲੋਕ ਸਨ, ਉਹਨਾਂ ਵੱਲੋਂ ਤੁਹਾਨੂੰ ਹੁੰਗਾਰਾ ਕਿਵੇਂ ਮਿਲਿਆ?
ਯਾ ਯਾ ਸੋ ਤਕਰੀਬਨ ਆਪਣੇ ਇਲਾਕੇ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਮਿਲ ਰਿਹਾ, ਅ, ਖਾਸ ਕਰਕੇ ਜਿਹੜੇ ਆਪਣੇ ਭਾਈਚਾਰੇ ਚੋਂ, ਉਹ ਉਹ ਤੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਜੀ। ਜੀ।
ਅਤੇ ਆਪਾਂ ਦੇਖਦੇ ਬਾਕੀ ਸਾਰੇ ਸ਼ਹਿਰਾਂ 'ਚ ਵੀ ਇੱਦਾਂ ਹੀ ਆ, ਜਿੱਥੇ ਜਿੱਥੇ ਖਾਸ ਕਰਕੇ ਆਪਣੇ ਕੈਂਡੀਡੇਟ ਆ, ਉਹ ਉਹਨਾਂ ਨੂੰ ਬਹੁਤ ਵਧੀਆ ਸਪੋਰਟ ਮਿਲੀ ਆਪਣੀ ਕਮਿਊਨਿਟੀ ਵਿੱਚੋਂ।
ਜੀ।
ਆਮ ਜਿਹੜੀ ਆਵਾਜ਼ ਆ, ਉਹ ਇਹੀ ਆ ਵੀ ਇਸ ਮੁਲਕ ਵਿੱਚ ਜਿਹੜੀ ਕੰਜ਼ਰਵੇਟਿਵ ਗਵਰਨਮੈਂਟ ਉਹ ਹੁਣ ਜ਼ਰੂਰ ਚੇਂਜ ਹੋਣੀ ਚਾਹੀਦੀ ਹੈ। ਚੌਦਾਂ ਸਾਲ ਹੋ ਗਏ ਆ।
ਹੂੰ ਜੀ।
ਕਾਫੀ ਨੈਸ਼ਨਲ ਹੈਲਥ ਸਰਵਿਸ ਵਿੱਚ, ਸਕੂਲਾਂ ਦੇ ਵਿੱਚ, ਹੋਰ ਕਈ ਸਾਰੇ ਸਾਰੇ ਪਾਸੇ ਕਾਫੀ ਤੰਗੀ ਆ ਰਹੀ ਹੈ ਲੋਕਾਂ ਨੂੰ, ਕਈ ਕਾਫੀ ਚੀਜ਼ਾਂ ਨਹੀਂ ਇਸ ਵੇਲੇ ਸਹੀ ਚੱਲ ਰਹੀਆਂ ਤੇ ਸਾਰੇ ਸਾਰੇ ਪਾਸੇ ਇਹੀ ਆਵਾਜ਼ ਆ ਰਹੀ ਹੈ ਵੀ ਹੁਣ ਚੇਂਜ ਹੋਣੀ ਚਾਹੀਦੀ ਹੈ।
ਹੂੰ ਹੂੰ ਚੇਂਜ ਹੋਣੀ ਚਾਹੀਦੀ।
ਹਾਂਜੀ।
ਇੱਥੇ ਇੱਕ ਸਵਾਲ ਆਮ ਜਨਤਾ ਵੱਲੋਂ ਆਇਆ ਜਾ ਰਿਹਾ ਕਿ ਜਿਹੜੀ ਹੁਣ ਪਹਿਲੀ ਜਿਹੜੀ ਅ, ਸਾਡੇ ਅ, ਮੰ- ਮੰਤਰੀ ਵੀ ਬੈਠੇ ਨੇ ਰਿਸ਼ੀ ਸੁਨਕ ਵੱਲੋਂ, ਇੱਕ ਉਹਨਾਂ ਨੇ ਸਕੀਮ ਚਲਾਈ ਸੀ ਕਿ ਰਵਾਂਡਾ ਸਕੀਮ, ਕਿ ਉਹ ਫਿਰ ਕੈਂਸਲ ਹੋ ਜਾਏਗੀ ਜਿਹੜੀ ਰਵਾਂਡਾ ਦੀ, ਕਿਉਂਕਿ ਲੋਕਾਂ 'ਚ ਬਹੁਤ ਡਰ, scared ਨੇ ਲੋਕੀ, ਡਰ ਨੇ ਕਿ ਜੀ ਅਸੀਂ ਆਪਣਾ ਵਤਨ ਛੱਡਿਆ ਕਿਸੇ ਵੀ ਕਾਰਨਾਂ ਕਰਕੇ ਤੇ ਇੱਥੋਂ ਸਾਨੂੰ ਫਿਰ ਰਵਾਂਡਾ ਸ਼ਿਫਟ ਹੋਣਾ ਪਏਗਾ, ਕੀ ਉਹ ਸਕੀਮ ਫੇਲ ਹੋ ਜਾਏਗੀ?
ਹੂੰ ਹੂੰ ਹਾਂ, yeah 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 yeah
ਉਹਦੇ ਉੱਪਰ ਕੁਝ ਕੀਤਾ ਜਾਏਗਾ?
ਉਹ ਹਾਂ, ਬਿਲਕੁਲ, ਲੇਬਰ ਪਾਰਟੀ ਦੀ ਇੱਕ ਮੈਨੀਫੈਸਟੋ ਕਮਿਟਮੈਂਟ ਆ ਵੀ ਉਹ ਅਸੀਂ ਬਿਲਕੁਲ ਇੱਕਦਮ ਖਤਮ ਕਰ ਦੇਣੀ ਹੈ।
ਜੀ।
ਖਤਮ ਅਸੀਂ ਤਾਂ ਕਰਨੀ ਕਿਉਂਕਿ ਕਿਉਂਕਿ ਜਿਹੜਾ ਇੱਥੇ ਇਮੀਗ੍ਰੇਸ਼ਨ ਜਿਹੜਾ ਹੋ ਰਿਹਾ, ਜਿਹੜੇ ਜਿਹੜੇ ਸਹੀ ਆ ਰਹੇ ਹਨ ਉਹ ਤਾਂ ਸਾਰੇ ਐਕਸੈਪਟ ਕਰਦੇ ਵੀ ਉਹ ਇੱਥੇ ਆਉਣੇ ਚਾਹੀਦੇ।
ਹੂੰ ਠੀਕ ਹੈ।
ਜਿਹੜੇ ਗਲਤ ਆ ਰਹੇ ਹਨ ਉਹਨਾਂ 'ਤੇ ਕਾਫੀ ਪਾਸਿਆਂ ਤੋਂ ਪ੍ਰੋਬਲਮ ਹੈਗੀ ਆ।
ਜੀ।
ਤੇ ਆਮ ਇਹ ਹੀ ਆ ਵੀ ਜਿਹੜਾ ਆਹ ਜਿਹੜੀ ਪਾਲਿਸੀ ਕੰਸਰਵੇਟਿਵ ਗਵਰਨਮੈਂਟ ਚਲਾਈ ਆ ਰਵਾਂਡਾ ਵਾਲੀ, ਇਹ 'ਤੇ ਤਕਰੀਬਨ ਇੱਕ ਸੌ ਪੰਜਾਹ ਮਿਲੀਅਨ ਪਾਉਂਡ ਉਹ ਆਲਰੇਡੀ ਖਰਚ ਚੁੱਕੇ ਆ, ਤਾਂ ਹਾਲੇ ਇੱਕ ਜਣਾ ਨਹੀਂ ਉੱਥੇ ਰਵਾਂਡਾ ਭੇਜਿਆ ਤੇ ਨਾ ਹੀ ਕੋਈ ਆਸ ਹੈਗੀ ਵੀ ਕੋਈ ਛੇਤੀ ਉੱਥੇ ਭੇਜਣਗੇ।
ਜੀ। ਆਲਰੇਡੀ ਖਰਚ ਕਰ ਹੂੰ ਹੂੰ
ਸੋ ਇਹ ਇਸ ਇਹ ਇਹ ਪੈਸੇ ਖਰਾਬ ਕਰਨ ਵਾਲੀ ਗੱਲ ਆ।
ਹੂੰ ਹੂੰ ਜੀ।
ਉਹਦੇ ਨਾਲੋਂ ਜਿਹੜੇ ਇੱਥੇ ਬੰਦੇ ਹੈਗੇ ਆ, ਜਿਹੜੇ ਜਿਨ੍ਹਾਂ ਦੇ ਕੇਸ ਇੱਥੇ ਲੱਗੇ ਹੋਏ ਆ, ਸਾਨੂੰ ਇਹ ਆ ਵੀ ਉਹਨਾਂ ਦੇ ਕੇਸ ਡੀਲ ਕਰਨ ਜਿਹੜੇ
ਜੀ। ਜਿਹੜੇ ਆਲਰੇਡੀ ਇੱਥੇ ਪਨਾਹ ਲੈ ਚੁੱਕੇ ਨੇ, ਉਹਨਾਂ ਦੇ ਉੱਪਰ ਫੋਕਸ ਕਰਨਾ ਚਾਹੀਦਾ ਉਹਨਾਂ ਨੂੰ।
ਹਾਂ ਹਾਂ, ਉਹਨਾਂ 'ਤੇ ਫੋਕਸ, ਉਹਨਾਂ ਦੇ ਜਿਨ੍ਹਾਂ ਦੇ ਇੱਥੇ ਅਸਾਈਲਮ ਕੇਸ ਹੈ ਜਾਂ ਹੋਰ ਕਿਸੇ ਤਰ੍ਹਾਂ ਦਾ ਕੇਸ ਹੈਗਾ ਆ ਵੀ ਉਹ ਉੱਥੇ ਫਸੇ ਹੋਏ ਆ ਕਿਸੇ ਇੱਕ ਇੱਕ ਕਿਸਮ ਦਾ ਵੀ ਨਾ ਇੱਧਰ ਜੋਗੇ ਨਾ ਉੱਧਰ ਜੋਗੇ, ਉਹਨਾਂ ਦੇ ਕੇਸ ਇੱਕ ਪਾਸੇ ਇਹ ਡੀਲ ਕਰਨ ਇੱਕ ਇੱਕਦਮ ਹੈ ਨਾ।
ਜੀ। ਹੂੰ ਨਾ ਉਧਰ ਜੋਗੇ।
ਉਹ ਜਿਹੜਾ ਪੈਸਾ ਉੱਧਰ ਵੇਸਟ ਕਰ ਹੋ ਰਿਹਾ, ਇੱਧਰ ਲੱਗ ਕੇ ਉਹ ਜਿਹੜੇ ਜੇ ਉਹਨਾਂ ਦੇ ਕੇਸ ਡੀਲ ਕੀਤੇ ਜਾਣ, ਜਿਨ੍ਹਾਂ ਨੂੰ ਇੱਥੇ ਰਾਈਟ ਮਿਲਦੀ ਆ, ਉਹ ਫਿਰ ਹਾਂ ਫਿਰ ਆਪਦੀ ਇੱਥੇ ਅਗਾਂਹ ਜੀਵਨੀ ਲਾਈਫ ਇੱਥੇ ਇੱਥੇ ਵਧੀਆ ਤਰੀਕੇ ਨਾਲ ਸੈੱਟ ਕਰ ਸਕਦੇ ਆ।
ਜੀ। ਸੋ ਅ, ਤੁਹਾਡਾ ਕਹਿਣ ਦਾ ਮਤਲਬ ਕਿ ਜੇ ਲੇਬਰ ਪਾਰਟੀ ਜਿੱਤ, ਉਹਦੀ ਜਿੱਤ ਹੋ ਜਾਂਦੀ ਹੈ ਤਾਂ ਇਹ ਜਿਹੜੀਆਂ ਰਵਾਂਡਾ ਦੀਆਂ ਸਕੀਮਾਂ ਸਭ ਫੇਲ ਹੋ ਜਾਣਗੀਆਂ ਤੇ ਤੁਸੀਂ ਅ, ਆਪ ਦਾ ਪੈਸਾ ਉਹਨਾਂ ਲੋਕਾਂ ਤੇ ਖਰਚ ਕਰੋਗੇ ਕਿ ਜਿਹੜੇ ਇੱਥੇ ਮਤਲਬ ਅ, ਉਹਨਾਂ ਨੂੰ ਫੈਸਿਲਿਟੀਆਂ ਮਿਲ ਸਕਦੀਆਂ ਨੇ, ਡੀਲ ਹੋ ਜਾਣਗੇ।
ਹਾਂਜੀ ਹਾਂਜੀ ਇਹ ਉਹਨਾਂ ਦੇ ਕੇਸ ਉਹਨਾਂ ਦੇ ਕੇਸ ਇੱਥੇ ਡੀਲ ਹੋਣ ਛੇਤੀ ਤੋਂ ਛੇਤੀ। ਹਾਂ, ਕੇਸ ਦੇ ਹਿਸਾਬ ਨਾਲ ਜਿਹਨਾਂ ਜਿਨ੍ਹਾਂ ਦਾ ਇੱਥੇ ਬਣਦਾ ਰਹਿਣ ਦਾ ਉਹ ਹੋ ਜਾਵੇ, ਜਿਹਨਾਂ ਦਾ ਨਹੀਂ ਬਣਦਾ ਉਹ ਉਹ ਪਰ ਹਾਂ, ਪਰ ਇਹਨਾਂ ਨੂੰ ਹੋਊਗਾ, ਇਹਨਾਂ ਤਾਂ ਹੋਊਗਾ ਵੀ ਉਹਨਾਂ ਨੂੰ ਪਤਾ ਹੋਊਗਾ ਵੀ ਉਹਨਾਂ ਕਿੱਥੇ ਕਿੱਥੇ ਕਿਸੇ ਕਿੱਧਰਲੇ ਪਾਸੇ ਆ ਉਹਨਾਂ ਦਾ।
ਜੀ। ਨਹੀਂ ਬਣਦਾ ਉਹ ਵਾਪਸ ਵੀ ਹੋ ਸਕਦੇ ਆ। ਕਿੱਥੇ ਬਿਲਕੁਲ ਜੀ। ਸੋ ਇੱਥੇ ਇੱਕ ਗੱਲ ਹੋਰ ਪੁੱਛਾਂਗੀ, ਜਿਵੇਂ ਕਿ ਸਲੋ ਤੋਂ ਜੋ ਤੁਸੀਂ ਦੱਸਿਆ ਕਿ ਤਨਮਨਜੀਤ ਸਿੰਘ ਢੇਸੀ ਅ, ਉਹ ਵੀ ਸੇਵਾਵਾਂ ਕਰਦੇ ਪਏ ਨੇ ਤੇ ਐਮਪੀ ਵੀ ਰਹਿ ਚੁੱਕੇ ਨੇ, ਉਹ ਉਹਨਾਂ ਨੇ ਸਾਡੀ ਕੌਮ ਦੇ ਲਈ ਕਾਫੀ ਆਵਾਜ਼ ਵੀ ਪਾਰਲੀਮੈਂਟ ਵਿੱਚ ਵੌਇਸ ਰੇਸ ਕੀਤੀ ਸੀਗੀ, ਤੇ ਉਹਨਾਂ ਦੇ ਬਾਰੇ ਤੁਸੀਂ ਥੋੜ੍ਹਾ ਦੱਸ ਸਕਦੇ ਹੋ ਕਿ ਇਸ ਸਮੇਂ ਉਹ ਕਿਹੜੀ ਪੋਜੀਸ਼ਨ ਤੇ ਨੇ, ਕਿ ਅ, ਜਿਹੜੇ ਕਿ ਦੋ ਇੱਕ ਦਿਨ ਬਾਅਦ ਜਿਹੜੇ ਇਲੈਕਸ਼ਨ ਹੋ ਰਹੇ ਜਾ ਰਹੇ ਨੇ, ਉਹਦੇ ਵਿੱਚ ਉਹਨਾਂ ਦਾ ਇਸ ਸਮੇਂ ਸਟੇ ਮਤਲਬ ਕਿਤੇ ਕਰਕੇ ਨੇ?
ਹਾਂਜੀ ਹਾਂਜੀ ਹਾਂਜੀ, ਯਾ, that's right, ਯਾ, ਹਾਂਜੀ, ਯਾ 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 ਯਾ, ਹਾਂਜੀ ਹਾਂਜੀ, ਯਾ। ਸੋ ਤਨਮਨਜੀਤ ਸਿੰਘ ਦਾ ਇੱਦਾਂ ਵੀ ਜਿਹੜਾ ਸਲਾਓ ਇਲਾਕਾ ਆ ਉਹ ਲੇਬਰ ਪਾਰਟੀ ਦਾ ਮੰਨਿਆ ਜਾਂਦਾ ਖਾਸ ਇਲਾਕਾ ਆ, ਉੱਥੇ ਕਾਫੀ ਲੇਬਰ ਪਾਰਟੀ ਸਪੋਰਟ ਤੇ ਚਿਰਾਂ ਦਾ ਉੱਥੇ ਲੇਬਰ ਐਮ ਪੀ ਰਿਹਾ ਆ।
ਜੀ। ਹੂੰ ਹੂੰ
ਇਸ ਵੇਲੇ ਜਿਹੜਾ ਪੈਲਸਟਾਈਨ ਗਾਜ਼ਾ ਦਾ ਮਸਲਾ ਆ, ਉਹਦੇ ਸੰਬੰਧ ਵਿੱਚ ਕਾਫੀ ਉੱਥੇ ਉਸ ਇਲਾਕੇ ਵਿੱਚ ਥੋੜ੍ਹੇ ਉੱਥੇ ਰੌਲਾ ਪਿਆ ਹੋਇਆ, ਖਾਸ ਕਰ ਜਿਹੜੇ ਆਪਣੇ ਮੁਸਲਮਾਨ ਭਾਈਚਾਰੇ 'ਚ ਉਹਨਾਂ ਦੇ ਵਿੱਚ।
ਜੀ। ਜੀ।
ਅਤੇ ਉਹਦੇ ਵਿੱਚ ਤਨਮਨਜੀਤ ਨੂੰ ਥੋੜ੍ਹੀ ਉੱਥੇ ਮੁਸ਼ਕਲ ਸਾਹਮਣਾ ਕਰਨਾ ਪਿਆ। ਅਮ, ਦਾਸ ਨੂੰ ਪੂਰੀ ਉਮੀਦ ਆ ਵੀ ਉਹਨਾਂ ਨੇ ਜਿੱਤ ਜਾਣਾ, ਕਿਉਂਕਿ ਜਿਹੜਾ ਉਹਨਾਂ ਦਾ ਉੱਥੇ ਕੰਮ ਕੀਤਾ ਹੋਇਆ ਕੇਸ ਵਰਕ ਤੌਰ 'ਤੇ ਸਾਰੀਆਂ ਕਮਿਊਨਿਟੀਆਂ ਵਾਸਤੇ, ਤੇ ਜਿਹੜੀ ਆਵਾਜ਼ ਉਹਨਾਂ ਨੇ ਉਠਾਈ ਆ ਪਾਰਲੀਮੈਂਟ ਵਿੱਚ, ਹੋਰ ਵੀ ਆਸੇ-ਪਾਸੇ, ਸਿਰਫ ਉਹਨਾਂ ਨੇ ਸਿੱਖਾਂ ਸੰਬੰਧ ਨਹੀਂ, ਆਪਣੇ ਮਸਲਿਆਂ ਸੰਬੰਧ ਨਹੀਂ, ਉਹਨਾਂ ਨੇ ਖਾਸ ਕਰਕੇ ਜਿਹੜੇ ਮੁਸਲਮਾਨਾਂ ਦੇ ਜਿਹੜੇ ਇਸਲਾਮੋਫੋਬੀਆ ਜਿਹੜਾ ਉਹ- ਉਹ- ਉਹਨਾਂ ਨੂੰ ਰੇਸਿਜ਼ਮ ਮਿਲਦਾ, ਉਹਦੇ ਸੰਬੰਧ ਵੀ ਉਹਨਾਂ ਨੇ ਬਹੁਤ ਠੋਕ ਕੇ ਆਵਾਜ਼ ਉਠਾਈ ਹੈ।
ਜੀ। ਜੀ। ਹੂੰ ਹੂੰ
ਸੋ ਜੇ ਜਿੱਥੇ ਅ, ਕਈਆਂ ਨੂੰ ਕੰਸਰਨ ਹੈਗੇ ਆ ਮਸਲਿਆਂ ਤੇ, ਉੱਥੇ ਨਾਲ ਹੀ ਕਾਫੀ ਜਣੇ ਆ ਕਮਿਊਨਿਟੀਆਂ ਦੇ ਵਿੱਚ ਹੈਗਾ ਵੀ ਅ, ਤਨਮਨਜੀਤ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੀਆਂ ਕਮਿਊਨਿਟੀ ਦਾ ਉੱਥੇ ਉੱਥੇ ਲੁੱਕ ਆਫਟਰ ਕੀਤਾ ਆ ਤੇ ਆਵਾਜ਼ ਉਠਾਈ ਆ, ਤੇ ਦਾਸ ਨੂੰ ਪੂਰੀ ਉਮੀਦ ਆ ਵੀ ਉਹ ਗੱਲ ਮੂਹਰੇ ਆਊਗੀ ਤੇ ਅ, ਤਨਮਨਜੀਤ ਦੁਬਾਰਾ ਫਿਰ ਜਿੱਤੇ ਜਾ- ਜਿੱਤੇ ਜਿੱਤਣਗੇ।
ਸੋ ਸੇਵਾ ਉਹਨਾਂ ਨੇ ਕੀਤੀ ਲੰਮੇ ਸਮੇਂ ਤੋਂ ਤੇ ਬਸ ਇੱਕ ਦਿਨ ਦਾ ਦਿਨ ਹੋਰ ਰਹਿੰਦਾ ਹੈ ਤੇ ਫਿਰ ਉਹ ਤੋਂ ਬਾਅਦ ਸ਼ੁੱਕਰਵਾਰ ਰਾਤ ਤੱਕ ਸਾਨੂੰ ਕੋਲ ਰਿਜ਼ਲਟ ਆ ਜਾਣਗੇ।
ਹਾਂਜੀ। ਹਮ। ਹਾਂਜੀ, ਰਾਤ ਨੂੰ ਸੋ ਦਸ ਵਜੇ VOTING ਬੰਦ ਹੋਣੀ ਹੈ ਤੇ ਉਸ ਤੋਂ ਬਾਅਦ ਹੀ ਥਰਸਡੇ ਰਾਤ, ਹਾਂਜੀ, ਦਸ ਨੂੰ ਥਰਸਡੇ ਰਾਤ ਨੂੰ, ਬ- ਅ- ਅ- ਵੀਰਵਾਰ ਨੂੰ ਰਾਤ ਨੂੰ ਦਸ ਵਜੇ VOTING finish ਹੋਊਗੀ।
ਥਰਸਡੇ ਰਾਤੀ ਦਸ ਵਜੇ। ਠੀਕ ਹੈ। ਜੀ।
ਉਸ ਤੋਂ ਬਾਅਦ ਹੀ ਵੋਟਾਂ ਗਿਣੀਆਂ ਜਾਣਗੀਆਂ।
ਹੂੰ
ਤੇ ਇੱਥੇ ਕਿਉਂਕਿ ਪੇਪਰ ਬੈਲਟਸ ਆ, ਉਹਨਾਂ ਨੂੰ ਟਾਈਮ ਲੱਗਦਾ ਆ ਅ, ਤੇ ਅ, ਤਕਰੀਬਨ ਕਈ ਥਾਂ ਦੋ, ਤਿੰਨ, ਚਾਰ ਵੱਜ ਜਾਂਦੇ ਤੜਕੇ ਦੇ ਬਿਫੋਰ ਰਿਜ਼ਲਟ ਮਿਲਦਾ, ਪਰ ਰਾਤ ਰਾਤ ਨੂੰ ਮਿਲ ਜਾਣਾ।
ਜੀ। Are you excited? ਤੁਸੀਂ ਐਕਸਾਈਟਿਡ ਹੋ?
ਕਾਫੀ ਐਕਸਾਈਟਿਡ, ਹਾਂਜੀ, ਇਹ ਬਹੁਤ ਵੱਡਾ ਸਟੈਪ ਆ।
ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਮਤਲਬ ਕਿ ਇਸ ਇਸ ਏਰੀਆ, ਬਰਮਿੰਘਮ ਦੇ ਏਰੀਏ ਚੋਂ ਤੁਹਾਨੂੰ ਕਿੰਨੀ ਕੁ ਉਮੀਦ ਹੈ ਕਿ ਤੁਸੀਂ ਇੱਥੋਂ ਜਿੱਤ ਪ੍ਰਾਪਤ ਕਰੋਗੇ?
ਯਾ। ਹਾਂਜੀ।
ਕੁਝ ਆਈਡੀਆ ਰਫਲੀ?
ਸੋ ਇਹ ਜਿਹੜੀ ਸੀਟ ਜਿੱਥੇ ਮੈਂ ਲੜ ਰਿਹਾ, ਇੱਥੇ ਅ, ਪਹਿਲਾਂ ਗਿਆਰਾਂ ਹਜ਼ਾਰ ਮੈਜੋਰਿਟੀ ਹੈ ਲੇਬਰ ਪਾਰਟੀ ਦੀ।
ਜੀ।
ਸੋ ਦਾਸ ਨੂੰ ਪੂਰੀ ਉਮੀਦ ਆ, ਕਿਉਂਕਿ ਜਿਹੜੀ ਨੈਸ਼ਨਲ ਆਵਾਜ਼ ਆ ਉਹ ਇਸ ਵੇਲੇ ਲੇਬਰ ਪਾਰਟੀ ਦੇ ਹੱਕ ਵਿੱਚ ਆ ਰਹੀ ਆ।
ਜੀ।
ਸੋ ਅ, ਉਹ ਜਿਹੜੀ ਹਵਾ ਜਦੋਂ ਇੱਧਰ ਨੂੰ ਜਾ ਰਹੀ ਹੁੰਦੀ, ਸੋ ਉਹਦਾ ਇਫੈਕਟ ਕਾਫੀ ਪੈਂਦਾ। ਸੋ ਦਾਸ ਨੂੰ ਪੂਰੀ ਉਮੀਦ ਆ ਅ, ਵੀ ਜ- ਜਿੱਤਣ ਦਾ, ਪਰ ਅਸੀਂ ਉਸ ਉਸ ਉੱਥੇ ਉੱਥੇ ਬੈਠੇ ਨਹੀਂ ਗੇ, ਅਸੀਂ ਪੂਰੀ ਪੂਰਾ ਜ਼ੋਰ ਲਾ ਰਹੇ ਹਾਂ ਸਾਰੇ ਪਾਸੇ, ਅਸੀਂ ਵੋਟਰਾਂ ਨੂੰ ਮਿਲ ਰਹੇ ਹਾਂ, ਗੱਲਾਂ ਬਾਤਾਂ ਕਰ ਰਹੇ ਹਾਂ ਸਾਰੇ ਸਾਰੀ ਪੂਰੀ ਕੈਂਪੇਨ ਚੱਲ ਰਹੀ ਸਾਡੀ।
ਹੂੰ।
ਯਾ, ਅਸੀਂ you know ਕੋਈ ਐਕਸੈਪਟ, ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਜਿੱਤੇ ਹੋਏ ਹਾਂ।
ਹੂੰ ਹੂੰ
ਅਸੀਂ ਹਰੇਕ ਵੋਟਰ, ਕੱਲੀ ਕੱਲੀ ਵੋਟ ਦਾ ਮੁੱਲ, ਵੈਲਿਊ ਵੈਲਿਊ, ਹਾਂਜੀ, ਸਾਰਿਆਂ ਨੂੰ ਮਿਲਦੇ ਹਾਂ ਅਸੀਂ।
ਕੱਲੇ ਕੱਲੇ ਵੋਟਰ ਨੂੰ ਤੁਸੀਂ ਜਾ ਕੇ ਮਿਲ ਰਹੇ ਹੋ, ਵੈਲਿਊ ਕਰਦੇ ਹੋ, ਮਿਲਦੇ ਹੋ। ਅੱਜ ਦਾ ਦਿਨ ਤੁਹਾਡਾ ਕਾਫੀ ਬਿਜ਼ੀ ਰਿਹਾ। ਮੈਂ ਗਿਆਰਾਂ ਰਾਤ ਦੇ ਗਿਆਰਾਂ ਬਾਰਾਂ ਵੱਜ ਚੁੱਕੇ ਨੇ ਜੇ ਕਿ ਤੁਹਾਡੇ ਨਾਲ ਆਪਾਂ ਗੱਲ ਕਰ ਰਹੇ ਰਹੇ ਹਾਂ।
ਹਾਂਜੀ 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 ਹਾਂਜੀ
ਸੋ ਅਸ- ਅਸੀਂ ਵੀ ਤੁਹਾਡੇ ਵਾਸਤੇ ਪ੍ਰੇ ਕਰਾਂਗੇ ਕਿ ਤੁਸੀਂ ਜਿੱਤ ਪ੍ਰਾਪਤ ਕਰੋ ਤੇ as a as a Sikh leader M P ਬਣ ਕੇ ਇੱਥੇ ਸੇਵਾ ਕਰੋ, ਕਿਉਂਕਿ ਮੈਂ ਜਿਸ ਅਠਾਰਾਂ ਸਾਲ ਤਾਂ ਮੈਨੂੰ ਹੋ ਗਏ ਨੇ, ਮੈਂ ਤੁਹਾਨੂੰ ਐਸੀ ਸੇਵਾਵਾਂ 'ਚ ਦੇਖ ਰਹੀ ਹਾਂ।
ਹਾਂਜੀ ਹਾਂਜੀ Thank you. Yeah, yeah.
ਤੁਸੀਂ ਹਰ ਵਾਰੀ ਅ, ਕੌਮ ਦੇ ਨਾਲ ਖੜੇ ਹੋ, ਹਰ ਇੱਕ ਦੀ ਗੱਲ ਸੁਣਦੇ ਹੋ। ਤੇ ਇੱਕ ਆਖਰੀ ਗੱਲ ਜੇ ਤੁਸੀਂ ਤੁਹਾਡੇ ਕੋਲ ਰਹਿ ਗਈ ਹੈ, ਤੁਸੀਂ ਦੱਸਣਾ ਚਾਹੁੰਦੇ ਹੋ ਸਾਨੂੰ ਸਾਡੇ ਚੈਨਲ ਦੇ ਥਰੂ, ਆਪਣੀ ਲਾਸਟ ਦਿਨ ਹੈ, ਜੇ ਕੁਝ ਦੱਸਣਾ ਕਹਿਣਾ ਚਾਹੁੰਦੇ ਹੋ ਲਾਸਟ
ਬਸ ਇਹੀ ਆ ਵੀ ਜਿਹੜਾ ਪੋਲੀਟੀਕਲ ਅਰੀਨਾ ਆ, ਇਹ ਕਾਫੀ ਇੰਪੋਰਟੈਂਟ ਹੈ ਆਪਣੀ ਕਮਿਊਨਿਟੀ, ਜਿੱਥੇ ਵੀ ਜਿੱਥੇ ਵੀ ਆਪਣੀ ਕਮਿਊਨਿਟੀ ਵਸਦੀ ਆ, ਆਪਾਂ ਨੂੰ ਉਸ ਉਸ ਇਲਾਕੇ ਦੇ ਜਿਹੜੇ ਪੋਲੀਟੀਕਲ ਅਰੀਨਾ ਉਹਦੇ ਵਿੱਚ ਜ਼ਰੂਰ ਹਾਜ਼ਰ ਹੋਣਾ ਚਾਹੀਦਾ, ਜੋ ਪਾਰਟੀਸੀਪੇਸ਼ਨ ਕਰਨਾ ਚਾਹੀਦਾ। ਇਸ ਮੁਲਕ ਦੇ ਵਿੱਚ ਹੁਣ ਬਹੁਤ ਵਧੀਆ ਓਪਰਚੁਨਿਟੀ ਆ ਆਪਣੇ ਜਿਹੜੇ ਐਮ ਪੀ ਇੱਕਦਮ ਵਧਾਉਣ ਦੇ, ਕਾਫੀ ਗਿਣਤੀ ਵਧਾਉਣ ਦਾ, ਉਹਦਾ ਬਹੁਤ ਵਧੀਆ ਓਪਰਚੁਨਿਟੀ ਆ।
ਜੀ।
ਸੋ ਜਿੱਥੇ ਜਿੱਥੇ ਆਪਣੇ ਕੈਂਡੀਡੇਟ ਖੜ੍ਹੇ ਆ, ਖਾਸ ਕਰਕੇ ਲੇਬਰ ਪਾਰਟੀ ਦੇ ਕੈਂਡੀਡੇਟ ਖੜ੍ਹੇ ਆ, ਉਹਨਾਂ ਨੂੰ ਜ਼ਰੂਰ ਸਪੋਰਟ ਕਰੋ ਅਤੇ ਉਹਨਾਂ ਦੀ ਜਿੱਤ ਪ੍ਰਾਪਤ ਕਰੋ। ਉਹਦੇ ਨਾਲ ਆਪਣੀ ਕਮਿਊਨਿਟੀ ਦੀ ਆਵਾਜ਼ ਵੱਧਦੀ ਆ ਅਤੇ ਉਹਦਾ ਆਪਣਾ ਸਾਰਿਆਂ ਨੂੰ ਫਾਇਦਾ ਹੋ ਹੁੰਦਾ।
ਤੇ ਇੱਕ ਗੱਲ ਹੋਰ ਇੱਥੇ ਪੁੱਛਣੀ ਚਾਹਾਂਗੀ ਲਾਸਟ ਮੈਂ ਅਵੀ ਜਨਤਾ ਵੱਲੋਂ ਹੈਗਾ ਕਿ ਲੇਬਰ ਪਾਰਟੀ ਨੂੰ ਜੁਆਇਨ ਕਰਨਾ ਈਜ਼ੀ ਹੈ ਜਾਂ ਹਾਰਡ ਹੈ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ, ਕਿਉਂਕਿ ਕਈ ਲੋਕ ਪੁੱਛਦੇ ਨੇ ਕਿ ਅਸੀਂ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ।
ਹੂੰ ਬਹੁਤ ਈਜ਼ੀ।
ਉਹਦੇ ਬਾਰੇ ਵੀ ਦੱਸ ਦਿਓ ਕਿ ਜਿਹੜਾ ਸਾਡਾ ਯੂਥ ਇਸ ਸਮੇਂ ਖੜ੍ਹਾ ਹੋ ਰਿਹਾ ਜਾਂ ਜਿਹੜੇ ਲੋਕੀ ਨੇ ਉਹ ਵੀ ਅ, ਇੱਥੇ ਕਿਵੇਂ ਇਨਵੋਲਵਮੈਂਟ ਉਹਨਾਂ ਦੀ ਹੋ ਸਕੇ।
ਹਾਂਜੀ ਹਾਂਜੀ ਯਾ ਯਾ ਨਹੀਂ, ਬਿਲਕੁਲ ਕਾਫੀ ਈਜ਼ੀ ਆ ਜੁਆਇਨ ਕਰਨਾ। ਔਨਲਾਈਨ ਜਾ ਕੇ ਆਪਾਂ ਲੇਬਰ ਪਾਰਟੀ ਜੁਆਇਨ ਗੂਗਲ ਕਰਕੇ ਉਹ ਲਿੰਕ ਆ ਜਾਣਾ।
ਜੀ।
ਔਨਲਾਈਨ ਆਪਾਂ ਤਕਰੀਬਨ ਚਾਰ ਪੰਜ ਮਿੰਟ ਲੱਗਦੇ ਆ, ਉਹ 'ਚ ਡੀਟੇਲ ਸਾਰੇ ਪਾ ਕੇ, ਕ੍ਰੈਡਿਟ ਕਾਰਡ ਡੀਟੇਲ ਪਾ ਕੇ ਉਹ ਹੋ ਜਾਂਦਾ, ਇੱਕਦਮ ਹੋ ਜਾਂਦਾ।
ਹੂੰ ਹੂੰ
ਅਤੇ ਕਿਉਂਕਿ ਇਹ ਕਾਫੀ ਇੰਪੋਰਟੈਂਟ ਹੈ ਨਾ, ਜਿੱਥੇ ਆਪਾਂ ਆਪਣੀ ਕਮਿਊਨਿਟੀ ਯੂਕੇ ਦੇ ਵਿੱਚ ਖਾਸ ਕਰਕੇ ਕਾਫੀ ਏਰੀਏ ਦੇ ਵਿੱਚ ਕਾਫੀ ਤਰੱਕੀ ਕੀਤੀ ਆ।
ਜੀ।
ਸੋ ਜਿਹੜੇ ਜਿਹੜੇ ਵੀ ਆਪਾਂ ਪ੍ਰੋਫੈਸ਼ਨ ਜਿਹੜੇ ਆ, ਮੈਡੀਸਨ ਹੋਇਆ, ਲੋਅ ਹੋਇਆ, ਜਿ ਜਿੱਥੇ ਵੀ ਹੈਗਾ, ਆਪਣੇ ਭਾਈਚਾਰੇ 'ਚ ਕਾਫੀ ਤਰੱਕੀ ਕੀਤੀ ਆ।
ਜੀ।
ਪੋਲੀਟਿਕਸ ਵਿੱਚ ਆਪਾਂ ਥੋੜ੍ਹੇ ਪਿੱਛੇ ਆ, ਪਰ ਉੱਥੇ ਆਪਾਂ ਤਾਂ ਹੀ ਵਧਣਗੇ ਜੇ ਆਪਾਂ ਇਨਵੋਲਵ ਹੋਣਗੇ।
ਇਨਵੋਲਵ।
ਅਤੇ ਖਾਸ ਕਰਕੇ ਜਿਹੜੇ ਆਪਣੇ ਯੰਗਸਟਰਸ ਆ, ਬਹੁਤ ਇੰਪੋਰਟੈਂਟ ਆ, ਉਹ ਇੰਟਰਸਟ ਲੈਣ, ਇਨਵੋਲਵ ਕਰਨ, ਅਤੇ ਉਹਦੇ ਵਿੱਚ ਜਿਹੜਾ ਮੈਂਬਰ ਬਣਦਾ ਹੈ ਨਾ, ਉਹ ਪਹਿਲ ਪਹਿਲ ਉਹ ਉਹ ਬੇਸਿਕ ਹੁੰਦਾ ਹੈ।
ਹੂੰ
ਉਹਦੇ ਨਾਲ ਫਿਰ ਜਦ ਰਾਈਟਸ ਵੱਧਦੇ ਆ ਪੋਲੀਟੀਕਲ ਪਾਰਟੀ ਦੇ ਵਿੱਚ, ਅਸੀਂ ਹੋਰ ਇਨਵੋਲਵ ਹੁੰਦੇ ਆ ਅਤੇ ਅਗਾਂਹ ਆਪਾਂ ਤਰੱਕੀ ਕਰ ਸਕਦੇ।
ਇੱਕ ਹੋਰ ਗੱਲ ਅ, ਕਿ ਪੇਡ ਹੁੰਦੀ ਹੈ ਜਾਂ it's just volunteer ਸੇਵਾ?
ਸੋ ਜਿਹੜੇ ਆਮ ਮੈਂਬਰਸ਼ਿਪ ਉਹ ਉਹ ਤਾਂ ਵੋਲੰਟਰੀ ਸੇਵਾ ਹੁੰਦੀ ਆ।
ਜੀ।
ਹੁਣ ਜਿਹੜੇ ਕਾਉਂਸਲਰਸ ਹੁੰਦੇ ਆ, ਉਹਨਾਂ ਨੂੰ ਪੇਮੈਂਟ ਮਿਲਦੀ ਆ ਥੋੜ੍ਹੀ ਬਹੁਤੀ, ਅਤੇ ਜਿਹੜੇ ਐਮ ਪੀ ਹੁੰਦੇ ਆ ਉਹਨਾਂ ਨੂੰ ਵੀ ਪੇਮੈਂਟ ਮਿਲਦੀ ਆ।
ਜੀ। ਹੂੰ ਹੂੰ ਪੇਮੈਂਟ ਮਿਲਦੀ ਹੈ।
ਜਿਹੜੇ ਲੇਬਰ ਪਾਰਟੀ ਹੈ, ਨਾਲੇ ਬਾਕੀ ਲੇਬਰ ਪੋਲੀਟੀਕਲ ਪਾਰਟੀ, ਉਹਨਾਂ ਦਾ ਆਪਦਾ ਵੀ ਸਿਵਲ ਸਰਵਿਸ ਸਟਾਫ ਹੁੰਦਾ ਆ।
ਜੀ। ਹੂੰ
ਸੋ ਕਾਫੀ ਵੋਲੰਟੀਅਰ ਵੀ ਸੇਵਾ ਕਰਦੇ ਆ ਪੋਲੀਟੀਕਲ ਪਾਰਟੀ, ਪਰ ਉਹਨਾਂ ਦਾ ਆਪਦਾ ਪੇਡ ਸਟਾਫ ਵੀ ਹੁੰਦਾ ਆ।
ਜੀ।
ਸੋ ਉਹ ਵੀ ਕਾਫੀ ਇੰਪੋਰਟੈਂਟ ਆ ਵੀ ਆਪਾਂ ਨੂੰ ਇਹੀ ਆ ਵੀ ਜੇ ਆਪਾਂ ਆਪਾਂ ਨੂੰ ਸਾਰੇ ਪਾਸੇ ਵਿਚਰਨਾ ਚਾਹੀਦਾ ਹੈ। ਸੋ ਪੋਲੀਟੀਕਲ ਫੀਲਡ ਦੇ ਵਿੱਚ ਸਿਰਫ ਇਹੀ ਨਹੀਂ ਵੀ ਕਾਉਂਸਲਰ ਜਾਂ ਐਮ ਪੀ ਬਣਨਾ, ਜਿਹੜੇ ਸਿਵਲ ਸਰਵਿਸ ਪਾਰਟੀਆਂ ਦੀ ਉਹਦੇ ਵਿੱਚ ਵੀ ਆਪਾਂ ਨੂੰ ਹਾਸਲ ਹੋਣਾ ਚਾਹੀਦਾ।
ਹੂੰ ਹੂੰ ਜੀ। ਠੀਕ ਹੈ।
ਯਾ।
ਸੋ ਮੈਂ ਧੰਨਵਾਦ ਕਰਦੀ ਹਾਂ, ਇਹਨਾਂ ਨੇ ਬੜੀ ਵਧੀਆ ਜਾਣਕਾਰੀ ਵੀ ਸਾਨੂੰ ਦਿੱਤੀ ਹੈ ਕਿ ਜਿਹੜੀ ਅ, ਸਾਨੂੰ ਮਿਲਦੀ ਨਹੀਂ ਕਈ ਵਾਰੀ ਹਰ ਇੱਕ ਕੋਲੋਂ। ਤੇ ਇੱਕ ਦਿਨ ਹੋਰ ਰਹਿ ਗਿਆ ਤਾਂ ਅਸੀਂ ਵੀ ਅ, ਇਹਨਾਂ ਦੀ ਜ਼ੁਬਾਨ ਬਣ ਕੇ ਤੁਹਾਨੂੰ ਕਹਿਣਾ ਚਾਹਾਂਗੇ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਸਾਡਾ ਭਾਈਚਾਰਾ, ਸਿੱਖ ਭਾਈਚਾਰਾ ਲੇਬਰ ਪਾਰਟੀ ਦੇ ਵਿੱਚ ਖੜ੍ਹਾ ਹੈ ਉਮੀਦਵਾਰ ਬਣ ਕੇ ਤੁਹਾਡੀ ਸੇਵਾ ਦੇ ਵਾਸਤੇ, ਤੁਸੀਂ ਉਹਨਾਂ ਨੂੰ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ, ਆਪਣੀ ਵੋਟ ਪਾਓ ਤੇ ਇਹਨਾਂ ਦੇ ਸਹਿਯੋਗੀ ਬਣੋ। ਤੇ ਬਾਕੀ ਯੂਥ ਨੂੰ ਵੀ ਜ਼ਰੂਰੀ ਬੇਨਤੀ ਆ ਕਿ ਤੁਸੀਂ ਪੜ੍ਹੇ ਲਿਖੇ ਹੋ, ਆਓ ਇਹਨਾਂ ਦੇ ਨਾਲ ਖੜੀਏ ਤਾਂ ਆਪਣਾ ਰਾਈਟ ਪਾਈਏ, ਹਰ ਇੱਕ ਚੀਜ਼ ਆਪਾਂ ਕਰ ਲੈਂਦੇ ਹਾਂ, ਪਰ ਜਿੱਥੇ ਸਾਨੂੰ ਲੋੜ ਹੁੰਦੀ ਕਈ ਵਾਰੀ ਆਪਾਂ ਪੋਲੀਟਿਕਸ, ਰਾਜਨੀਤੀ ਤੋਂ ਬਹੁਤ ਜ਼ਿਆਦਾ ਦੂਰ ਭੱਜਦੇ ਹਾਂ। I don't know why, but ਇੱਥੇ ਤੁਹਾਡੇ ਕੋਲ ਚਾਂਸ ਹੈਗਾ, ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਆਪਣੀ ਕੌਮ ਦਾ ਨਾਂ ਵੀ ਤੁਹਾਡਾ ਉੱਚਾ ਹੋ ਸਕਦਾ। ਸੋ ਜ਼ਰੂਰ ਇਸ ਗੱਲਾਂ ਵੱਲ ਥੋੜ੍ਹਾ ਜਿਹਾ ਧਿਆਨ ਦਿਓ ਤੇ ਆਓ। ਤੇ ਮੈਂ ਗੁਰਿੰਦਰ ਸਿੰਘ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਣਾ ਬੇਸ਼ੁਮਾਰ ਕੀਮਤੀ ਸਮਾਂ ਸਾਨੂੰ ਦਿੱਤਾ ਹੈ। ਅਹ ਸਾਡੇ ਵੱਲੋਂ best of luck.
Thank you.
ਤੇ ਆਓ ਇੱਥੇ ਫਤਿਹ ਬੁਲਾਉਂਦੇ ਹਾਂ ਤੇ ਮੈਂ ਆਸ ਕਰਾਂਗੀ ਕਿ ਮੇਰੇ ਸਾਰੇ ਵਿਊਅਰਸ ਇਸ ਨੂੰ ਜ਼ਰੂਰ ਦੇਖਣਗੇ ਤੇ ਵੱਧ ਤੋਂ ਵੱਧ ਸ਼ੇਅਰ ਕਰਨਗੇ। ਧੰਨਵਾਦ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।